ਸਤਿ ਸ੍ਰੀ ਅਕਾਲ ਜੀ, Top Punjabi Podcast ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮਿਲਾਉਣ ਜਾ ਰਹੇ ਹਾਂ ਸਮਾਈਲ ਕਿੰਗ ਨੂੰ, DEEP DABURJI ਵਾਲੇ ਨੂੰ। ਹੋਰ ਵੀਰੇ ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਠੀਕ ਠਾਕ ਹੈ ਜੀ।
ਹੋਰ ਠੀਕ ਹੋ ਵੀਰੇ?
ਹਾਂਜੀ ਬਾਈ।
ਵੀਰੇ ਜਿਵੇਂ ਮੈਂ ਤੁਹਾਡੀ ਸਟਰਗਲ ਬਹੁਤ ਹੁੰਦੀ ਹੈ ਕਬੱਡੀ ਦੇ ਵਿੱਚ ਹਨਾ, ਤੁਸੀਂ ਆਪਣੀ ਸਟਰਗਲ ਬਾਰੇ ਕੁਝ ਦੱਸਣਾ ਚਾਹੁੰਦੇ ਹੋ?
ਬਹੁਤ ਔਖਾ ਬਾਈ ਕਬੱਡੀ ਖੇਡਣੀ।
ਹੂੰ
ਹਾਂ, ਕਬੱਡੀ ਖੇਡਣੀ ਬਹੁਤ ਔਖੀ ਆ, ਵੇਖਣਾ ਲੱਗਦਾ ਸੌਖਾ ਜੀ ਆ, ਸਿਆਲ 'ਚ ਕੱਪੜੇ ਲਾਉਣੇ ਔਖੇ ਆ, ਹਨਾ, ਖੇਡਣਾ ਵੀ ਆ ਜੀ, ਹਾਂ ਬਹੁਤ ਔਖਾ ਜੀ।
ਹਾਂ ਵੀਰੇ, ਇਹ ਵੀ ਗੱਲ ਆ। ਹਾਂ, ਹੁਣ ਜਿਵੇਂ ਨਾਰਮਲ ਲੋਕ ਜਿਹੜੇ ਆਉਂਦੇ ਵੀ ਨੇ, ਦੇਖ ਲਓ ਭੂਰੀਆਂ ਭਾਰੀਆਂ ਲੈ ਕੇ ਆਉਂਦੇ, ਪਰ ਤੁਸੀਂ ਤਾਂ ਕੱਪੜੇ ਲਾਹ ਕੇ ਗਰਾਊਂਡ 'ਚ ਵੜਨਾ ਹਨਾ।
ਹਾਂਜੀ ਹਾਂਜੀ ਬਾਈ, ਪੈਰ ਵੀ ਨੰਗੇ।
ਹਾਂ, ਤੁਸੀਂ ਵੀਰੇ ਜਿਵੇਂ ਮੰਨ ਲਓ ਕਿ ਤੁਸੀਂ ਦੂਰ ਤੋਂ ਵੀ ਬਹੁਤ ਆਉਂਦੇ ਹੋ, ਅੰਮ੍ਰਿਤਸਰ ਦੇ ਨੇੜੇ ਤੇੜੇ ਆਉਂਦੇ, ਤੁਸੀਂ ਵਾਪਸ ਵੀ ਰੋਜ਼ ਜਾਣਾ ਹੁੰਦਾ, ਫਿਰ ਉਸ ਹਿਸਾਬ ਨਾਲ ਘਰਦਿਆਂ ਨੂੰ ਟਾਈਮ ਦਿੱਤਾ ਜਾਂਦਾ?
ਹਾਂ, ਟਾਈਮ ਦਾ ਕੋਈ ਪਤਾ ਨਹੀਂ ਜੀ।
ਹਾਂ
ਹਾਂਜੀ, ਕਈ ਵਾਰੀ 10 ਵੀ ਵੱਜ ਜਾਂਦੇ, ਕਈ ਵਾਰੀ 11 ਵੀ, ਬਹੁਤ ਟਾਈਮ ਲੱਗ ਜਾਂਦਾ ਬਾਈ।
ਠੀਕ ਹੈ ਵੀਰੇ। ਉਹ ਕੰਮ ਹੋਇਆ ਹੋਇਆ ਵੀਰੇ ਵੀ ਜੋਗੀਆਂ ਦਾ ਪਤਾ ਨਹੀਂ ਡੇਰੇ ਕਿੱਥੇ ਹੋਣਗੇ, ਰਾਤ ਕਿੱਥੇ ਪੈਣੀ ਤੇ ਸਵੇਰੇ ਕਿੱਥੇ ਹੋਣਗੇ।
ਹਾਂਜੀ ਹਾਂਜੀ ਬਾਈ।
ਤੇ ਵੀਰੇ ਜਦੋਂ ਆਪਾਂ ਤੁਸੀਂ ਕਬੱਡੀ ਖੇਡਦੇ ਹੋ ਹਨਾ ਵੀ ਆਪਣੇ ਗਰਾਊਂਡ ਦੇ ਵਿੱਚ, ਹੁਣ ਤੱਕ ਤੁਸੀਂ ਕੀ ਕੀ ਜਿੱਤ ਲਿਆ ਕਬੱਡੀ ਦੇ ਵਿੱਚੋਂ?
ਮੈਂ ਬਾਈ 5 ਟਰੈਕਟਰ ਜਿੱਤ ਲਿਆ ਜੀ, ਇੱਕ ਘੋੜਾ, 22 ਮੋਟਰਸਾਈਕਲ ਅਤੇ 2 ਬੁਲਟ ਬਾਈ, ਬਾਕੀ ਮੁੰਦਰੀਆਂ, LEDਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਹਾਂਜੀ।
ਹਾਂ ਬਾਬੇ ਦੀ ਕਿਰਪਾ।
ਵੀਰੇ ਤੁਸੀਂ ਵੀਰੇ ਬਜਨੀ ਤੋਂ ਕਬੱਡੀ ਤੋਂ ਸ਼ੁਰੂ ਹੋਏ ਹੋ ਕਿ ਸਿੱਧਾ ਓਪਨ ਦੇ ਵਿੱਚ ਹੀ ਹੈ?
ਨਹੀਂ ਬਾਈ, ਓਪਨ ਤੋਂ ਹੀ ਲੱਗੇ ਜੀ।
ਠੀਕ ਹੈ ਵੀਰੇ।
ਹਾਂਜੀ
ਇਹ ਵੀਰੇ ਜਿਵੇਂ ਹੁਣ ਤੁਸੀਂ ਆਪਣੇ ਇੱਥੇ ਤੱਕ ਆਉਂਦੇ ਹੋ, ਜਿਵੇਂ ਹੁਣ ਮਲੇਰਕੋਟਲੇ ਤੋਂ, ਫਿਰ ਜੇ ਆਪਣਾ ਮੰਨ ਲਓ ਖਰਚਾ ਪੱਤਾ ਆਪਣਾ ਕਲੱਬ ਹੀ ਦਿੰਦਾ ਫਿਰ?
ਹਾਂਜੀ ਬਾਈ, ਇਹ ਕਲੱਬ ਨਾਲ ਗੱਲ ਹੁੰਦੀ ਹੈ ਜੀ।
ਠੀਕ ਹੈ ਵੀਰੇ, ਵੀ ਮਤਲਬ ਪਹਿਲਾਂ ਬੁੱਕ ਕਰਕੇ ਆਉਂਦੇ ਹੋ ਤੁਸੀਂ?
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਹਾਂਜੀ ਵੀਰੇ, ਜਦੋਂ ਤੁਸੀਂ ਨਾ ਪਹਿਲੀ ਵਾਰ ਮੈਚ ਜਿੱਤੇ ਹੋ ਹਨਾ, ਜਦ ਪਹਿਲੀ ਵਾਰ ਤੁਸੀਂ ਘੋੜਾ ਲੈ ਕੇ ਗਏ ਜਾਂ ਟਰੈਕਟਰ ਲੈ ਕੇ ਗਏ, ਘਰੇ ਕਿੰਨਾ ਕੁ ਚਾਅ ਹੋਇਆ ਤੁਹਾਨੂੰ?
ਬਹੁਤ ਖੁਸ਼ੀ ਹੁੰਦੀ ਬਾਈ ਮੈਨੂੰ ਤਾਂ ਨਾ, ਮੈਂ ਇੰਟਰਵਿਊ ਪਹਿਲਾਂ ਜੀ ਆਪਣੀ ਹੋਇਆ, ਮੇਰਾ ਨਾ ਦਿਲ ਦੀ ਰੀਝ ਸੀ ਟਰੈਕਟਰ ਜਿੱਤਣ ਦੀ।
ਹਾਂਜੀ, ਠੀਕ ਹੈ ਵੀਰੇ,
ਹਾਂ, ਇੱਕ ਟਰੈਕਟਰ ਦੀ ਜੀ, ਬਾਬੇ ਨੇ 5 ਕਰਤੇ ਜੀ।
ਪੰਜ ਕਰਤੇ। ਠੀਕ ਹੈ ਵੀਰੇ। ਉਹ ਫਿਰ
ਹਾਂਜੀ, ਬਾਕੀ ਬਾਈ ਸਟਰਗਲ ਬਹੁਤ ਕਰਿਆ। ਹੁਣ ਕਈ ਬਾਈ ਜਾਂਦੇ ਆ ਕਿ ਐਕਸ਼ਨਾਂ ਕਰਕੇ ਮਸ਼ਹੂਰ ਹੋ ਗਿਆ, ਐਂ ਹੋ ਗਿਆ ਹਨਾ, ਪਰ ਨਹੀਂ ਉਸਤਾਦ, ਮੈਂ ਸਟਰਗਲ ਬਹੁਤ ਕਰੀ।
ਹਾਂ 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 ਹਾਂਜੀ,
ਮੇਰੇ ਪੈਰ ਸਿਰ ਦੇ ਵਾਰਾਂ ਤੋਂ ਲੈ ਕੇ ਪੈਰ ਤੇ ਨਹੁੰਆਂ ਤੱਕ ਕੋਈ ਅੰਗ ਨਹੀਂ ਹੈ ਜਿੱਥੇ ਸੱਟ ਨਹੀਂ ਆ ਜੀ।
ਠੀਕ ਹੈ ਵੀਰੇ, ਹਰ ਇੱਕ ਅੰਗ ਤੇ ਸੱਟ ਲੱਗੀ ਹੋਈ ਆ।
ਹਾਂਜੀ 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 ਬਾਈ।
ਇਹ ਵੀਰੇ ਫਿਰ ਤੁਹਾਨੂੰ ਐਕਸ਼ਨ ਕਿੰਗ ਵੀ ਕਹਿੰਦੇ ਨੇ ਵੀ ਤੁਸੀਂ ਐਕਸ਼ਨ ਦੇ ਹਿਸਾਬ ਨਾਲ ਵੀ, ਐਕਸ਼ਨਾਂ ਨਾਲ ਵੀ ਮੈਂ ਤੁਹਾਨੂੰ ਲੱਗਦਾ ਵੀ ਐਕਸ਼ਨਾਂ ਨਾਲ ਬੰਦਾ ਮਸ਼ਹੂਰ ਹੁੰਦਾ, ਬੰਦੇ ਦੀ ਮਿਹਨਤ ਨਾਲ ਮਸ਼ਹੂਰ ਹੁੰਦਾ।
ਨਾ ਬਾਈ, ਐਕਸ਼ਨਾਂ ਨਾਲ ਕੋਈ ਨਹੀਂ ਮਸ਼ਹੂਰ ਹੋਣਾ, ਮਿਹਨਤ ਨਾਲ ਹੁੰਦਾ ਜੀ, ਸਟਰਗਲ ਨਾਲ ਮਸ਼ਹੂਰ ਹੁੰਦਾ, ਮਿਹਨਤ ਕਰਕੇ ਬੰਦਾ ਅੱਗੇ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ।
ਵੀਰੇ ਵੀ ਜਦੋਂ ਨਾ ਤੁਸੀਂ ਵੀ ਜਿਵੇਂ ਮੰਨ ਲਓ ਵੀ ਜਦ ਟਰੈਕਟਰ ਜਿੱਤਿਆ ਪਹਿਲਾਂ, ਤੇ ਉਦੋਂ ਬਾਅਦ ਜਦ ਤੁਸੀਂ ਘਰੇ ਗਏ, ਉਦੋਂ ਬਾਅਦ ਫਿਰ ਲਾਈਨ ਕਿੱਥੋਂ ਕਿੱਥੋਂ ਜਿੱਤੇ ਟਰੈਕਟਰ?
ਟਰੈਕਟਰ ਬਾਈ ਮੈਨੂੰ ਦਰਸ਼ਕ ਮੇਰੇ ਪਿਆਰ ਕਰਨ ਲਈ ਜਿਤਾਉਣ ਵਾਲਿਆ। ਮੈਂ ਨਾ ਪਹਿਲਾਂ 3-4 ਟਰੈਕਟਰ ਹਾਰ ਗਿਆ ਸੀ ਕਈ, ਇੱਕ ਨੰਬਰ ਤੇ ਰਹਿ ਜਾਣਾ, ਕਿਤੇ ਕੁਝ ਕਿਤੇ ਕੁਝ, ਇਸ ਤਰ੍ਹਾਂ ਹੀ ਨਾ ਬਹਾਨੇ ਬਹਾਨੇ ਨਾਲ ਹਾਰ ਗਿਆ।
ਹਾਂਜੀ, ਠੀਕ ਹੈ ਵੀਰੇ। ਹਾਂਜੀ ਹਾਂਜੀ
ਫਿਰ ਕਿ ਦਰਸ਼ਕਾਂ ਦੀ ਦੁਆ ਨਾਲ ਹੀ ਮੈਂ ਟਰੈਕਟਰ ਜਿੱਤ ਗਿਆ ਜੀ।
ਹਾਂਜੀ। ਜਦ ਦਰਸ਼ਕ ਜਦੋਂ ਤੁਸੀਂ ਰੇਡ ਪਾਉਂਦੇ, ਤੁਸੀਂ ਹਮੇਸ਼ਾ ਤੁਹਾਡੇ ਮੂੰਹ ਤੇ ਵੀ ਤੁਸੀਂ ਹੱਸਦੇ ਰਹਿੰਦੇ ਹੋ 24 ਘੰਟੇ, ਮਤਲਬ ਜਦ ਵੀ ਤੁਸੀਂ ਰੇਡ ਪਾਉਂਦੇ ਹੋ ਤੁਸੀਂ ਹੱਸਦੇ ਰਹਿੰਦੇ ਹੋ ਵੀਰੇ, ਸਮਾਈਲ ਹੁੰਦੀ ਤੁਹਾਡੇ ਚਿਹਰੇ ਤੇ। ਦੂਜੇ ਪਲੇਅਰਾਂ ਤੇ ਮੰਨ ਲਓ ਵੀ ਆਪਾਂ ਜਦ ਉਹਨਾਂ ਦੇ ਮੂੰਹ ਦੇਖਦੇ ਹਾਂ ਤਾਂ ਉਹ ਗੁੱਸੇ 'ਚ ਹੁੰਦੇ ਨੇ।
ਇਹ ਸਭ ਸੁਭਾਅ ਹੀ ਇੱਦਾਂ ਦਾ ਬਾਈ, ਹੱਸਦੇ ਰਹੀਦਾ ਜੀ, ਉੱਦਾਂ ਗੁੱਸੇ ਰਹਿ ਕੇ ਵੀ ਕੀ ਕਰਨਾ।
ਹਾਂਜੀ, ਤਾਂ ਹੀ ਤੁਹਾਨੂੰ ਸਮਾਈਲ ਕਿੰਗ ਦੇ ਨਾਮ ਨਾਲ ਜਾਣਿਆ ਜਾਂਦਾ ਹਨਾ ਵੀਰੇ।
ਹਾਂਜੀ ਹਾਂਜੀ
ਗੁੱਸੇ ਰਹਿ ਕੇ ਐਂ ਯਾਰ ਤੁਸੀਂ ਰੇਡ ਵੀ ਮੈਂ ਪਾਉਂਦੇ ਦੇਖਦੇ ਹੋ, ਤੁਸੀਂ ਹੱਸਦੇ ਹੀ ਹੁੰਦੇ ਹੋ ਹਮੇਸ਼ਾ।
ਹਾਂਜੀ ਹਾਂਜੀ ਬਾਈ, ਬਾਕੀ ਆਪਣੇ ਪਿਆਰ ਕਰਨ ਵਾਲਿਆਂ ਕਰਕੇ ਹੀ ਆ ਭਰਾਵਾ ਸਾਰਾ ਕੁਝ।
ਹੂੰ ਵੀਰੇ ਜਿਵੇਂ ਦਰਸ਼ਕ ਵੀ ਤੁਹਾਨੂੰ ਵੀ ਜਦੋਂ ਤੁਹਾਡਾ ਮੈਚ ਹੁੰਦਾ ਦਰਸ਼ਕ ਵੀ ਵੱਧ ਉੱਠਦੇ ਨੇ, ਆਪਣੇ ਭੂਰੀਆਂ ਲੋਈਆਂ ਤੱਕ ਲਾ ਦਿੰਦੇ ਨੇ ਦਰਸ਼ਕ ਤੁਹਾਡੇ ਰੇਡ ਤੇ।
ਨਹੀਂ ਬਾਈ, ਬਹੁਤ ਬਹੁਤ ਧੰਨਵਾਦ ਭਰਾ ਜਿਹੜੇ ਮੈਨੂੰ ਪਿਆਰ ਕਰਦੇ ਆ, ਇੱਦਾਂ ਹੀ ਕਰਦੇ ਰਹਿਣ, ਉਹਨਾਂ ਕਰਕੇ ਹੀ ਆਪਾਂ ਵਾਂ ਜੀ।
ਹਾਂਜੀ,
ਜਦੋਂ ਦਰਸ਼ਕ ਪਿਆਰ ਕਰਨੋਂ ਹਟ ਜਾਂਦੇ ਆ, ਫਿਰ ਪਲੇਅਰ ਨਹੀਂ ਹੁੰਦਾ ਕਿਸੇ ਜੋਗਾ ਜੀ।
ਸਹੀ ਹੈ ਵੀਰੇ, ਵੀ ਦਰਸ਼ਕਾਂ ਦੇ ਸਿਰ ਤੇ ਹੀ ਪਲੇਅਰਾਂ ਦਾ ਪਲੇਅਰ ਬਣਦਾ ਨਾ।
ਹਾਂ ਹਾਂ।
ਤੁਸੀਂ ਵੀਰੇ ਆਪਣੀ ਸਟਰਗਲ ਬਾਰੇ ਵੀ ਤੁਸੀਂ ਦੱਸਣਾ ਚਾਹੁੰਦੇ ਹੋ, ਤੁਸੀਂ ਦੱਸ ਸਕਦੇ ਹੋ?
ਨਹੀਂ ਬਾਈ, ਜਿੱਦਾਂ ਡੇਟ ਵਾਲੀ ਕਬੱਡੀ ਦੀ ਗੱਲ ਕਰਦੇ, ਆਪਣੀ ਡੇਟ ਵਾਲੀ ਕਬੱਡੀ ਨਹੀਂ ਹੁੰਦੀ ਜੀ, ਆਪਣੇ ਮਾਝੇ ਏਰੀਏ 'ਚ।
ਹਾਂਜੀ ਹਾਂਜੀ, ਠੀਕ ਹੈ, ਮਾਝੇ ਠੀਕ ਹੈ ਵੀਰੇ।
ਹਾਂਜੀ, ਆਪਣੇ ਹੁੰਦੇ ਸ਼ੋਅ ਮੈਚ ਜਾਂ ਢੇਰੀ ਵਾਲੀ ਕਬੱਡੀ ਹੁੰਦੀ ਸੀ ਪਹਿਲਾਂ।
ਠੀਕ ਹੈ ਵੀਰੇ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਫਿਰ ਇੱਧਰ ਓਪਨ ਦੇ ਵਿੱਚ ਆਏ ਗਏ?
ਓਪਨ ਹੀ ਖੇਡੀ ਆ ਬਾਈ ਸ਼ੁਰੂ ਤੋਂ ਹੀ।
ਸਿੱਧੀ ਓਪਨ ਦੇ ਵਿੱਚ ਆਏ ਹੋ।
ਹਾਂਜੀ, ਓਪਨ ਹੀ ਖੇਡੀ ਆ ਜੀ।
ਠੀਕ ਹੈ ਵੀਰੇ। ਇਹ ਵੀਰੇ ਸ਼ੌਕ ਕਿੰਨੇ ਪਿਆ ਤੁਹਾਨੂੰ ਕਬੱਡੀ ਦਾ?
ਸ਼ੌਂਕ ਬਾਈ ਮੈਨੂੰ ਨਿੱਕੇ ਹੁੰਦੇ ਤੋਂ ਹੀ ਕਿ ਕਬੱਡੀ ਖੇਡਣੀ ਆ। ਆਪਣੇ ਨਾ ਪਹਿਲਾਂ ਪਲੇਅਰ ਹੈਗਾ ਪਿੰਡ ਦਾ ਕੋਈ, ਤੇ ਨਾ ਹੁਣ ਅੱਗੇ ਅੱਗੇ ਮੁੰਡੇ ਮੁੰਡੇ ਤਾਂ ਲਾਏ ਆ, ਹੁਣ ਲਾਏ ਆ, ਪਰ ਅੱਗੇ ਰੁਝਾਨ ਨਹੀਂ ਆ ਬਈ ਮੁੰਡਿਆਂ ਦਾ ਖੇਡਣ ਵਾਲਾ, ਜਿਹੜਾ ਮੇਨ ਗੱਲ ਆ।
ਹਾਂਜੀ। ਅੱਗੇ ਵੀ ਮਤਲਬ ਠੀਕ ਹੈ ਵੀਰੇ। ਹਾਂ।
ਆਪਣਾ ਪੈ ਜਾਂਦਾ ਸ਼ਹਿਰ 'ਚ ਜਾਂ ਪਿੰਡ 'ਚ ਹੋਵੇ, ਫਿਰ ਮੁੰਡੇ ਲੱਗ ਜਾਂਦੇ ਆ ਹਨਾ।
ਪਿੰਡ ਦੇ ਵਿੱਚ ਲੱਗੇ।
ਹੁਣ ਆਪਣੇ ਮੁੰਡੇ ਲਾਏ ਸੀ ਦੋ ਤਿੰਨ, ਉਹ ਪਹਿਲਾਂ ਖੇਡਦੇ ਰਹੇ, ਫਿਰ ਹਾਂ ਰੱਖੇ ਆਪਣੇ ਕੋਲੇ ਹੀ।
ਹਾਂਜੀ ਹਾਂਜੀ। ਠੀਕ ਹੈ ਵੀਰੇ, ਹਟ ਗਏ। ਹਾਂਜੀ।
ਬਾਕੀ ਭਾਈ ਸਮੇਂ ਦਾ ਤੈਨੂੰ ਪਤਾ ਹੀ ਆ ਹਨਾ।
ਹਾਂ ਵੀਰੇ, ਮਤਲਬ ਤੁਸੀਂ ਜਿਵੇਂ ਆਪਣੇ ਮਾਝੇ ਏਰੀਏ 'ਚ ਪੈਂਦੇ ਹੋ, ਅੰਮ੍ਰਿਤਸਰ ਦੇ ਬਿਲਕੁਲ ਤੁਹਾਡਾ ਪਿੰਡ ਨੇੜੇ ਆ ਗਿਆ ਹਨਾ, ਤੇ ਤੁਸੀਂ ਉੱਥੇ ਗਰਾਊਂਡ ਗਰੂੰਡ ਕਰਦੇ ਹੋ, ਤੁਸੀਂ ਖੇਡਦੇ ਕਿਹਨਾਂ ਨਾਲ ਕਰਦੇ ਹੋ?
ਗਰਾਊਂਡ ਤਾਂ ਬਈ ਆਪਣੇ ਪਿੰਡ ਹੈਗੀ ਨਹੀਂ, ਆਪਾਂ ਨਾ ਰਾਮਪੁਰੇ ਮਿਹਨਤ ਕਰਦਾ ਸੀ ਮੈਂ ਬਈ।
ਠੀਕ ਹੈ ਵੀਰੇ।
ਹਾਂਜੀ।
ਫਿਰ ਆਪਣਾ ਪਿੰਡ ਛੱਡ ਕੇ ਦੂਜੇ ਪਿੰਡ ਜਾ ਕੇ ਮਿਹਨਤ ਕਰਨੀ ਪੈਂਦੀ ਤੁਹਾਨੂੰ?
ਹਾਂਜੀ ਹਾਂਜੀ। ਪਹਿਲੀ ਵਾਰ ਬਈ ਜਦੋਂ ਮੈਂ ਗਰਾਊਂਡ ਗਿਆ, ਮੈਨੂੰ ਮੇਰੇ ਨਾਲ ਫਰੈਂਡ ਮੇਰਾ, ਉਹ ਸਾਈਕਲ ਤੇ ਛੱਡ ਕੇ ਆਇਆ ਸੀ।
ਠੀਕ ਹੈ।
ਉਹ ਭਗਤੂਪੁਰਾ ਆਪਣੇ ਲਾਗੇ ਪਿੰਡ, ਉੱਥੇ ਗਰਾਊਂਡ 'ਚ ਮੈਨੂੰ ਛੱਡ ਕੇ ਆਏ, ਉੱਥੇ ਮੁੰਡੇ ਖੇਡਦੇ ਹੁੰਦੇ ਸੀ।
ਠੀਕ ਹੈ ਵੀਰੇ। ਠੀਕ ਹੈ ਜੀ।
ਫਿਰ ਉਹ ਛੱਡ ਆਇਆ, ਫਿਰ ਚੱਲ ਸੋ ਚੱਲ ਆਪਾਂ ਜੀ ਬਾਬੇ ਦੀ ਕਿਰਪਾ ਨਾਲ।
ਠੀਕ ਹੈ ਵੀਰੇ। ਤੇ ਜਦੋਂ ਤੁਸੀਂ ਇਹਨੂੰ ਖੇਡਣ ਲੱਗੇ ਤਾਂ ਪਹਿਲੀ ਮੈਚ ਜਿਵੇਂ ਹਾਰਦੇ ਵੀ ਸੀਗੇ, ਫਿਰ ਕੀ ਫੀਲ ਹੁੰਦਾ ਸੀ ਤੁਹਾਨੂੰ?
ਫੀਲ ਨਹੀਂ ਬਈ ਕਦੀ ਆਇਆ, ਬਸ ਇਹ ਹੀ ਕਿ ਕਬੱਡੀ ਖੇਡਣੀ ਆ ਜੀ।
ਠੀਕ ਹੈ ਵੀਰੇ। ਹੁਣ ਤਾਂ ਬਾਬੇ ਦੀ ਕਿਰਪਾ।
ਹਾਂਜੀ, ਹੁਣ ਜਿੱਤ ਹਾਰ ਤਾਂ ਬਣੀ ਆ ਜੀ।
ਹਾਂਜੀ।
ਹਾਂ, ਜੇ ਜਿੱਤ ਹਾਰ ਬਾਰੇ ਸੋਚਣ ਲੱਗ ਪਏ ਫਿਰ ਪਲੇਅਰ ਤਗੜਾ ਨਹੀਂ ਹੁੰਦਾ ਜੀ।
ਸਹੀ ਹੈ ਵੀਰੇ। ਤੁਸੀਂ ਵੀਰੇ ਬਾਹਰਲੇ ਦੇਸ਼ ਕਿਹੜੇ ਕਿਹੜੇ 'ਚ ਖੇਡ ਕੇ ਆਏ ਹੋ?
ਬਾਹਰ ਬਾਈ ਮੈਂ ਦੋ ਵਾਰੀ ਕੈਨੇਡਾ ਹੋ ਆਇਆ ਜੀ, ਆਸਟ੍ਰੇਲੀਆ ਆਇਆ ਤਿੰਨ ਚਾਰ ਵਾਰੀ ਜੀ, ਦੋ ਵਾਰੀ ਨਿਊਜ਼ੀਲੈਂਡ ਖੇਡ ਆਇਆ ਵੀਰੇ, ਤੇ ਫਿਲਪੀਨ ਗਿਆ ਯਾਰ ਕੀ ਬਾਈ, ਉੱਦਾਂ ਮਲੇਸ਼ੀਆ ਤੇ ਆਪਣੇ ਦੁਬਈ, ਪਾਕਿਸਤਾਨ ਵਰਲਡ ਕੱਪ ਹੋਇਆ ਬਾਈ, ਉੱਥੇ ਖੇਡਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ, ਹਾਂ। ਠੀਕ ਹੈ ਵੀਰੇ। ਵਰਲਡ ਕੱਪ ਦੇ ਵਿੱਚ ਵੀ ਜਿਵੇਂ ਤੁਹਾਡਾ ਕਾਰਡ ਵੀ ਦੇਖ ਰਿਹਾ, ਵਰਲਡ ਕੱਪ ਦੇ ਵਿੱਚ ਤੁਸੀਂ ਖੇਡੇ ਹੋਏ ਹੋ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਤੇ ਇਹ ਵੀਰੇ ਜਦੋਂ ਤੁਸੀਂ ਦੁਬਈ ਜਾਂਦੇ ਹੋ, ਉੱਥੇ ਖੇਡਣਾ ਵਧੀਆ ਲੱਗਦਾ ਜਾਂ ਬਾਹਰਲੇ ਦੇਸ਼ਾਂ 'ਚ ਕੈਨੇਡਾ ਵਗੈਰਾ ਖੇਡਣਾ ਵਧੀਆ ਲੱਗਦਾ ਜਾਂ ਇੱਥੇ ਪੰਜਾਬ 'ਚ?
ਬਾਈ ਸਾਰੇ ਵਧੀਆ ਹੀ ਆ ਬਾਈ।
ਜਾਂ ਪੰਜਾਬ ਦੇ ਵਿੱਚ ਵਧੀਆ ਲੱਗਦਾ ਜਾਂ ਉੱਥੇ?
ਪੰਜਾਬ ਦੀ ਕਬੱਡੀ ਦਾ ਬਾਈ ਫਿਰ ਕਬੱਡੀ ਸ਼ੁਰੂ ਹੀ ਪੰਜਾਬ ਤੋਂ ਹੋਈ ਆ ਹਨਾ।
ਹਾਂ, ਇਹ ਦੇਸੀ ਲਹਿਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਕਬੱਡੀ ਸ਼ੁਰੂ ਹੈ ਨਾ, ਆਪਣੀ ਮਾਂ ਖੇਡ ਕਬੱਡੀ ਆ।
ਹਾਂਜੀ ਵੀਰੇ।
ਹਾਂਜੀ, ਕਬੱਡੀ ਹੈ ਨਾ ਕਿ ਹੋਈ ਤਾਂ ਇੱਥੋਂ ਹੀ ਸ਼ੁਰੂ ਆ।
ਠੀਕ ਹੈ ਜੀ।
ਹਾਂ, ਬਾਕੀ ਧੰਨਵਾਦ ਆ ਜਿਹੜੇ ਬਾਹਰ ਵਾਲੇ ਭਰਾ ਕਬੱਡੀ ਕਰਾਉਂਦੇ ਆ ਨਾ, ਪ੍ਰਮੋਟਰ ਆ ਨਾ, ਪਲੇਅਰਾਂ ਦਾ ਮੁੱਲ ਪੈਂਦਾ ਬਾਈ।
ਕਬੱਡੀ ਕਰਾਉਂਦੇ, ਹਾਂਜੀ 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 ਹਾਂਜੀ। ਸਹੀ ਹੈ ਜੀ।
ਹਾਂਜੀ।
ਇਹ ਵੀਰੇ ਪਲੇਅਰਾਂ ਦਾ ਆਪਣਾ ਹਨਾ ਵੀ ਇੱਕ ਪ੍ਰਮੋਟਰ ਕਿਸੇ ਵੀ ਪਲੇਅਰ ਨੂੰ ਚੱਕ ਲੈਂਦੇ ਨੇ, ਜਦੋਂ ਤੁਹਾਡਾ ਹਲੇ ਉਹਨੂੰ ਕਦੋਂ ਪਤਾ ਲੱਗਦਾ ਵੀ ਇਹ ਪਲੇਅਰ ਵਧੀਆ।
ਪਹਿਲਾਂ ਤਾਂ ਬਾਈ ਲਾਈਵ ਲੂਈਵ ਨਹੀਂ ਹੁੰਦਾ ਸੀ ਪਹਿਲਾਂ, ਪਲੇਅਰਾਂ ਜਿਤਨਾ ਪੁਰਾਣੇ ਪਲੇਅਰ ਜਾਂਦੇ ਨੇ ਉਹਨਾਂ ਨੂੰ ਪੁੱਛ ਲੈਂਦੇ ਹੁੰਦੇ ਕਿ ਕੋਈ ਨਵਾਂ ਮੁੰਡਾ ਜਿਹੜਾ ਵਧੀਆ ਉੱਠਿਆ ਹਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਜਿਹੜਾ ਠੀਕ ਹੈ ਜੀ।
ਤੇ ਹੁਣ ਤਾਂ ਲਾਈਵ ਚੱਲਦਾ, ਤੁਹਾਨੂੰ ਪਤਾ ਹਨਾ, ਪ੍ਰਮੋਟਰ ਸਾਰੇ ਲਾਈਵ ਵਹਿੰਦੇ ਆ, ਤੇ ਜਿਹੜਾ ਮੁੰਡਾ ਵਧੀਆ ਲੱਗਦਾ ਉਹਨੂੰ।
ਹਾਂਜੀ ਹਾਂਜੀ। ਤਾਂ ਉਹਨੂੰ ਆਪਣੇ ਸਿਲੈਕਟ ਕਰ ਲੈਂਦੇ ਆ।
ਹਾਂ ਹਾਂਜੀ ਬਾਈ ਹਾਂਜੀ।
ਠੀਕ ਹੈ ਜੀ ਵੀਰੇ। ਤੇ ਜਿਵੇਂ ਵੀਰੇ ਤੁਸੀਂ ਨਾ ਸ਼ਹਿਰ ਦੇ ਕੋਲੋਂ ਬਿਲੋਂਗ ਕਰਦੇ ਹੋ ਪਿੰਡ ਦੇ ਵਿੱਚ, ਪਹਿਲਾਂ ਲੋਕ ਤੁਹਾਨੂੰ ਇਹ ਸੋਚਦੇ ਨੇ ਵੀ ਇਕੱਲਾ ਤਾਂ ਪਿੰਡ ਦੇ ਵਿੱਚੋਂ ਖੇਡਿਆ ਵੀ ਨਹੀਂ ਜਾਣਾ ਇਹਦੇ ਤੋਂ ਹਨਾ। ਤੇ ਤੁਸੀਂ ਹੁਣ ਜਿਵੇਂ ਪਿੰਡ ਦੇ ਆਪਣਾ ਨਾਮ ਵੀ ਉੱਚਾ ਕਰ ਲਿਆ ਨਾ, ਸਾਰਾ ਕੁਝ ਤੁਹਾਨੂੰ ਮਿਹਨਤ ਕੀਤੀ ਆ, ਤਾਂ ਹੁਣ ਪਿੰਡ ਦੇ ਲੋਕਾਂ ਨੇ ਦੇਖਦੇ ਤੁਹਾਨੂੰ।
ਮੇਰੇ ਤੇ ਤਾਂ ਬਾਈ ਮੇਰੇ ਘਰਦਿਆਂ ਨੂੰ ਵੀ ਨੀ ਯਕੀਨ ਸੀ। ਹਾਂ, ਲੋਕਾਂ ਨੂੰ ਤਾਂ ਕੀ ਹੋਣਾ, ਘਰਦਿਆਂ ਨੂੰ ਵੀ ਨੀ ਯਕੀਨ ਸੀ ਕਿ ਸਾਡਾ ਮੁੰਡਾ ਕਿਸੇ ਪਾਸੇ ਲੱਗੂਗਾ ਹਨਾ, ਜਾਂ ਇਸ ਤਰ੍ਹਾਂ।
ਹਾਂਜੀ, ਠੀਕ ਹੈ। ਠੀਕ ਹੈ। ਹਾਂਜੀ, ਠੀਕ ਹੈ।
ਪੜ੍ਹਨ ਲਿਖਣ 'ਚ ਵੀ ਕੰਮ ਉੱਦਾਂ ਦਾ ਸੀ, ਸਾਰਾ ਸਿਸਟਮ ਹੀ ਹਨਾ।
ਹਾਂਜੀ। ਢੀਠ ਜੀ ਸੀਗੇ ਪੜ੍ਹਨ ਲਿਖਣ ਲਈ।
ਹਾਂ, ਪੜ੍ਹਨ ਵੱਲ ਧਿਆਨ ਹੀ ਨਹੀਂ ਸੀ ਬਾਈ, ਤੇ ਪਰਮਾਤਮਾ ਨੇ ਚਲੋ ਬਾਂਹ ਫੜੀ, ਮਿਹਨਤ ਕਰੀ ਸੱਚੇ ਦਿਲੋਂ ਹਨਾ, ਤੇ ਅੱਜ ਇੱਥੇ ਬੈਠੇ ਬਾਈ।
ਠੀਕ ਹੈ ਜੀ। ਹਾਂਜੀ। ਬੈਠੇ। ਜੇਕਰ ਵੀਰੇ ਤੁਸੀਂ ਕਬੱਡੀ ਨਾ ਖੇਡਦੇ ਹੁੰਦੇ ਨਾ, ਫਿਰ ਤੁਸੀਂ ਕੀ ਕਰਦੇ?
ਕੋਈ ਨਹੀਂ, ਬਾਪੂ ਨੇ ਦੁਬਈ ਘੱਲ ਦੇਣਾ ਜੀ, ਉੱਥੇ ਲਾਉਣੀਆਂ ਦਿਹਾੜੀਆਂ।
ਠੀਕ ਹੈ ਜੀ।
ਬਾਪੂ ਕਹਿੰਦਾ ਹੁੰਦਾ ਪਹਿਲਾਂ ਮੈਨੂੰ ਕਿ ਜਿਸ ਤਰ੍ਹਾਂ ਬਾਪੂ ਆਪਣਾ ਫੌਜੀ ਜੀ ਕਹਿੰਦਾ ਹੁੰਦਾ ਕਿ ਭਰਤੀ ਭੁਰਤੀ ਦੇਖ ਲੈ, ਤਾਂ ਉੱਧਰ ਵੀ ਧਿਆਨ ਨਹੀਂ, ਬਾਹਰ ਹੀ ਘੱਲਣਾ ਇਹਨਾਂ ਨੇ ਜੀ, ਬਾਹਰ ਸਿਰ ਤੇ ਆਉਣਾ ਹੀ ਬਸ।
ਹਾਂਜੀ, ਠੀਕ ਹੈ ਜੀ। ਉੱਧਰ ਵੀ ਬਾਹਰ ਵੀ ਕਰਨਾ, ਦੁਬਈ ਕਰਨਾ ਸੀਗਾ ਵੀ ਉੱਥੇ ਜਾ ਕੇ। ਹਾਂਜੀ, ਹੁਣ ਬਾਬੇ ਦੀ ਕਿਰਪਾ ਨਾਲ ਆਪਾਂ ਘੁੰਮਣ ਗਏ ਤਾਂ ਖੇਡਣ ਗਏ ਦੁਬਈ ਵਗੈਰਾ ਤੁਸੀਂ ਚ।
ਹਾਂ, ਬਹੁਤ ਧੰਨਵਾਦ ਮੈਂ ਕਰਦਾ ਵਾਂ ਕਿ ਸਾਰਿਆਂ ਦਾ, ਕਿ ਮੇਰੇ ਪਿਆਰ ਕਰਨ ਵਾਲਿਆਂ ਦਾ, ਕਿ ਮੈਂ ਇੱਥੇ ਪਹੁੰਚਿਆ।
ਹਾਂਜੀ
ਹਾਂਜੀ ਜੀ, ਬਾਕੀ ਸਟਰਗਲ ਬਾਈ ਬਹੁਤ ਕਰੀ ਆ, ਕਿ ਮੈਨੂੰ ਇਹੀ ਹੁੰਦਾ ਕਿ ਨਾ ਕਹਿ ਦਿੰਦੇ ਐਕਸ਼ਨ ਕਰਕੇ ਮਸ਼ਹੂਰ ਹੋ ਗਿਆ, ਐਂ ਹੋ ਗਿਆ, ਊਂ ਹੋ ਗਿਆ, ਹਨਾ, ਪਰ ਬਾਈ ਬਹੁਤ ਜ਼ਿਆਦਾ ਸਟਰਗਲ ਕਰੀ ਆ ਜੀ।
ਹਾਂਜੀ ਹਾਂਜੀ,
ਮੈਂ ਦੋ ਤਿੰਨ ਵਾਰ ਆਪਰੇਟ ਹੀ ਹੋ ਗਏ ਬਾਈ।
ਠੀਕ ਹੈ।
ਹਾਂਜੀ
ਹੁਣ ਤੁਸੀਂ ਐਂ ਦੇਖ ਲਓ ਵੀ ਤੁਸੀਂ ਕਹਿੰਦੇ ਤੁਹਾਡੇ ਆਪਰੇਸ਼ਨ ਹੋਏ ਨੇ ਜਾਂ ਸਾਰੇ ਅੰਦਰ ਸੱਟ ਲੱਗੀ ਆ, ਤੇ ਇਹ ਸੱਟ ਲੱਗਣ ਦਾ ਕਾਰਨ ਤੋਂ ਬਾਅਦ ਪਲੇਅਰ ਨੂੰ ਬਹੁਤ ਘੱਟ ਪੁੱਛਣ ਵੀ ਲੱਗ ਜਾਂਦੇ ਨੇ, ਪ੍ਰਮੋਟਰ ਸਾਥ ਦਿੰਦੇ ਨੇ ਵੀ ਸੱਟ ਲੱਗੀ।
ਬਾਈ, ਪਰਿਵਾਰ ਉਹਦੇ ਤਾਂ ਨਹੀਂ ਫੋਨ ਕਰਦਾ ਕੋਈ, ਪਾਪਾ ਦੇ ਬਾਈ ਕੋਈ ਨਹੀਂ ਕਰਦਾ ਬਾਈ।
ਅੱਛਾ, ਪ੍ਰਮੋਟਰ ਸੱਟ। ਠੀਕ ਹੈ ਵੀਰੇ, ਚੜਾਈ।
ਹਾਂਜੀ, ਉਹਨਾਂ ਚਿਰ ਹੀ ਆ ਜਿੰਨਾ ਚਿਰ ਭੱਜਦੇ ਘੋੜੇ ਭਜਾਉਂਦੇ ਆ ਜੀ ਸਾਰੇ, ਚਾਹੇ ਕੋਚ ਆ ਚਾਹੇ ਕੋਈ ਵੀ ਆ, ਜਿੰਨਾ ਚਿਰ ਆਪਾਂ ਮਰ ਲੈਂਦੇ ਉਹਨਾਂ ਚਿਰ ਹੀ ਆ ਜੀ।
ਠੀਕ ਹੈ ਜੀ, ਜਿੰਨਾ ਟਾਈਮ ਮਤਲਬ ਖੇਡਣਾ ਟਾਈਮ ਠੀਕ ਹੈ ਜੀ, ਠੀਕ ਹੈ।
ਹਾਂਜੀ ਬਾਈ, ਤਾਂ ਵੀ ਹੁੰਦੇ ਆ ਜੀ ਕੋਈ ਖੜਨ ਵਾਲਾ ਹਨਾ, ਕਿ ਜਿਹੜਾ ਕਿ ਜ਼ਿਆਦਾ ਚੋਟ ਕਰਦਾ ਹਾਂਜੀ, ਜ਼ਿਆਦਾ ਤੇ ਕਰਦਾ ਬਾਈ ਜਿਹੜੀ, ਹਾਂ ਉਹੀ ਖੜਦਾ ਬਾਈ, ਉੱਦਾਂ ਕੋਈ ਨਹੀਂ ਖੜਦਾ।
ਹਾਂਜੀ, ਜਿਵੇਂ ਜਿਹੜਾ ਵੀ ਚੰਗਾ ਪ੍ਰਮੋਟਰ ਟੱਕਰਦੇ ਤਾਂ ਉਹੀ ਖੜਦਾ ਨਾਲ। ਹਾਂਜੀ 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 ਹਾਂਜੀ। ਬਾਕੀ ਯਾਰ ਜਿਵੇਂ ਤੁਹਾਡਾ ਸੁਭਾਅ ਵੀ ਬਹੁਤ ਚੰਗਾ ਹੈ ਨਾ, ਉਹ ਤੁਹਾਨੂੰ ਮੈਨੂੰ ਲੱਗਦਾ ਵੀ ਪ੍ਰਮੋਟਰ ਵੀ ਤੁਹਾਨੂੰ ਸਾਥ ਬਹੁਤ ਦਿੰਦੇ ਹੋਣਗੇ।
ਹਾਂਜੀ ਹਾਂਜੀ ਬਾਈ, ਬਹੁਤ ਪਿਆਰ ਕਰਦੇ ਆ ਆਪਣੇ ਭਰਾ ਸਾਰੇ, ਆਸਟ੍ਰੇਲੀਆ ਵਾਲੇ ਵੀ, ਨਿਊਜ਼ੀਲੈਂਡ ਵਾਲੇ ਵੀ, ਕੈਨੇਡਾ ਵਾਲੇ ਵੀ ਬਾਈ।
ਹਾਂਜੀ, ਠੀਕ ਹੈ ਜੀ।
ਹਾਂ, ਵਧੀਆ ਬੰਦੇ ਸਾਰੇ ਪਿਆਰ ਕਰਦੇ ਆ ਜੀ।
ਤੁਸੀਂ ਪਹਿਲੀ ਵਾਰ ਕਿਹੜੇ ਦੇਸ਼ ਖੇਡਣ ਗਏ ਸੀ ਵੀਰੇ?
ਪਹਿਲੀ ਵਾਰ ਬਾਈ ਮੈਂ ਮਲੇਸ਼ੀਆ ਗਿਆ ਸੀ ਜੀ।
ਠੀਕ ਹੈ ਜੀ, ਪਹਿਲੀ ਵਾਰ।
ਹਾਂਜੀ
ਉਸ ਤੋਂ ਬਾਅਦ ਤੁਸੀਂ ਕੈਨੇਡਾ ਮਲੇਸ਼ੀਆ ਦੇ ਵਿੱਚ ਜਾ ਕੇ ਤੁਹਾਨੂੰ ਕੀ ਲੱਗਿਆ ਵੀ ਹੁਣ ਆਪਣਾ ਮੁੱਲ ਪੈ ਗਿਆ ਕਬੱਡੀ ਦਾ?
ਹਾਂਜੀ ਬਾਈ, ਉਦੋਂ ਬਹੁਤ ਖੁਸ਼ੀ ਹੋਈ, ਪਹਿਲੀ ਵਾਰ ਬਾਹਰ ਗਿਆ ਸੀ, ਸੋਚਿਆ ਨਹੀਂ ਕਦੀ ਬਾਈ।
ਵੀ
ਹਾਂਜੀ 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 ਬਾਈ,
ਆਪਾਂ ਨੂੰ ਕਬੱਡੀ ਇੱਥੇ ਤੱਕ ਲੈ ਜੂਗੀ ਕਦੇ ਨਹੀਂ ਸੋਚਿਆ। ਠੀਕ ਹੈ ਜੀ। ਜਿਵੇਂ ਤੁਸੀਂ ਕਹਿੰਦੇ ਵੀ ਘਰਦਿਆਂ ਨੂੰ ਵੀ ਯਕੀਨ ਨਹੀਂ ਸੀ, ਫਿਰ ਹੁਣ ਘਰ ਦੇ ਕਿੰਨੇ ਕੁ ਖੁਸ਼ ਹੁੰਦੇ ਨੇ ਜਦੋਂ ਤੁਸੀਂ ਇੱਥੋਂ ਖੇਡ ਕੇ ਜਾਂਦੇ ਹੋ ਹਨਾ?
ਘਰਦਿਆਂ ਨੂੰ ਬਹੁਤ ਵਧੀਆ, ਪਰ ਆਪਣੇ ਬਾਪੂ ਨੂੰ ਹਾਲੇ ਨਹੀਂ ਕਦੀ ਇੱਦਾਂ ਕੀਤਾ ਕਿ ਸਾਡਾ ਮੁੰਡਾ ਕਿਸ ਤਰ੍ਹਾਂ ਵਧੀਆ ਹੋ ਗਿਆ।
ਹਾਂਜੀ, ਅਜੇ ਵੀ ਉਵੇਂ ਲੱਗਦਾ ਬਾਪੂ ਨੂੰ ਬੋਲ ਰਹੇ ਆ।
ਹਾਂ, ਤੇ ਬਾਪੂ ਕਹਿੰਦਾ ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਜਿਵੇਂ ਵੀਰੇ ਤੁਸੀਂ ਕਹਿੰਦੇ ਪੰਜ ਟਰੈਕਟਰ ਦਿੱਤੇ ਨੇ ਹਨਾ, ਫਿਰ ਕਿਵੇਂ ਵਰਤਦੇ ਹੋ, ਘਰੇ ਰੱਖ ਦਿੰਦੇ ਆਪਾਂ, ਮਤਲਬ ਵੀ ਕਿਸੇ ਗਰੀਬ ਨੂੰ ਦੇ ਦਿੰਦੇ ਨੇ, ਮਤਲਬ ਵਰਤ ਵਰਤ।
ਫਿਰ ਤਾਂ ਬਾਈ ਵੇਚ ਦਈਦੇ ਆ ਜੀ, ਇੱਕ ਰੱਖਿਆ ਜੀ ਫਿਰ ਕਿਹਾ ਵੀ ਨਾਲ ਦੇ ਜਿਹੜਾ ਮੁੰਡਾ ਹੁੰਦਾ ਉਹਨੂੰ ਹਿੱਸਾ ਦੇਣਾ ਪੈਂਦਾ ਜੀ।
ਠੀਕ ਹੈ, ਇੱਕ ਰੱਖਿਆ ਜੀ। ਠੀਕ ਹੈ ਜੀ, ਵੇਚ ਲਈਦਾ।
ਹਾਂਜੀ, ਫਿਰ ਵੇਚ ਦਈਦਾ ਜੀ।
ਠੀਕ ਹੈ ਵੀਰੇ। ਤੇ ਵੀਰੇ ਤੁਸੀਂ ਜਦ ਉਹ ਜਿਹੜਾ ਤੁਸੀਂ ਟਰੈਕਟਰ ਜਿੱਤਦੇ ਹੋ ਨਾ, ਜਿਵੇਂ ਮੈਂ ਟਿੱਬੂ ਹੱਕ ਨਾਲ ਵੀ ਸੁਣਿਆ ਸੀ ਪਹਿਲਾਂ ਮੋਟਰ ਗਰੀਬ ਨੂੰ ਦਿੱਤਾ ਵੀ ਤੁਸੀਂ ਪਿੰਡ ਵਾਲੇ ਲੋਕਾਂ ਨੂੰ ਦੇ ਦਿੰਦੇ ਹੋ ਜਿਵੇਂ ਮੰਨ ਲਓ ਕਿਸੇ ਨੂੰ ਲੋੜ ਪੈਂਦੀ ਹੈ?
ਹਾਂ ਬਈ, ਦੇ ਦਈਦਾ ਜੀ।
ਠੀਕ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਵੀ ਤੇਲ ਪਵਾਓ ਆਪਦਾ ਵਰਤ ਲਓ ਜਿਹਨੂੰ ਲੋੜ ਆ ਜੀ।
ਹਾਂਜੀ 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 ਬਾਈ, ਮਨਾ ਕਰੇ ਨਹੀਂ ਕਦੀ ਜੀ।
ਠੀਕ ਹੈ ਜੀ। ਸੁਭਾਅ ਵੀ ਤੁਹਾਡਾ ਲੱਗਦਾ ਵੀ ਤੁਸੀਂ ਮਨਾ ਨਹੀਂ ਕਰਦੇ, ਜਿਵੇਂ ਹੁਣ ਅਸੀਂ ਵੀ ਇੰਟਰਵਿਊ ਵਾਲੀ ਕਰਨੀ ਸੀਗੀ, ਪੋਡਕਾਸਟ ਕਰਨਾ ਸੀ ਨਾ, ਮੈਨੂੰ ਇੱਕ ਯਕੀਨ ਸੀਗਾ ਵੀ ਤੁਸੀਂ ਮੰਨ ਜਾਓਗੇ ਇਕੱਲੇ।
ਹਾਂਜੀ ਹਾਂਜੀ।
ਤੁਸੀਂ ਵੀ ਜਿਹੜਾ ਪਹਿਲਾ ਟਰੈਕਟਰ ਦਿੱਤਾ ਸੀ ਕਿੱਥੋਂ ਜਿੱਤਿਆ ਸੀਗਾ?
ਪਹਿਲਾ ਟਰੈਕਟਰ ਬਾਈ ਮੈਂ ਰਾਣੀ ਬਲਾਹ ਤੋਂ ਜਿੱਤਿਆ ਸੀ ਜੀ।
ਠੀਕ ਹੈ ਜੀ ਵੀਰੇ, ਕਿਹੜਾ ਟਰੈਕਟਰ ਸੀਗਾ ਉਹ?
ਫੋਰ ਟਰੈਕਟਰ ਆ ਬਾਈ, ਪੰਜੇ ਹੀ ਫੋਰ ਸੀ ਜੀ।
ਪੰਜੇ ਫੋਰ ਸੀਗੇ ਜਿਹੜੇ ਆਏ ਨੇ। ਉਸ ਤੋਂ ਬਾਅਦ ਜਦ ਪਹਿਲੇ ਜਿਹੜਾ ਘੋੜਾ ਜਿੱਤਿਆ, ਕਿੱਥੋਂ ਜਿੱਤਿਆ?
ਉਹਦਾ ਬਾਈ ਮੈਂ ਜਿੱਤਿਆ ਜੀ ਆਪਣੇ ਕੌਂਕਿਆਂ ਲਾਗੇ ਪਿੰਡ ਆ ਜੀ ਆਪਣਾ, ਕਿਹੜਾ ਪਿੰਡ ਯਾਰ?
ਠੀਕ ਹੈ ਜੀ, ਕੌਣ ਕੌਣ ਲਾਗੇ ਤੁਹਾਡਾ ਮਤਲਬ ਸਾਡੇ ਆਪਣੇ ਇੱਧਰ ਆਪਣੇ ਮਾਲਵੇ ਦੇ ਵਿੱਚ ਹੈਗੇ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ।
ਤੇ ਵੀ ਤੁਹਾਨੂੰ ਕੀ ਲੱਗਦਾ ਮਾਲਵੇ ਵਾਲੇ ਵੱਧ ਵਧੀਆ ਟੂਰਨਾਮੈਂਟ ਕਰਾਉਂਦੇ ਨੇ ਕਿ ਉੱਥੇ ਜਿਵੇਂ ਵੀ ਆਪਣੇ ਮਾਝੇ ਵਾਲੇ ਵੱਧ ਕਰਦੇ ਨੇ?
ਟੂਰਨਾਮੈਂਟ ਬਾਈ ਸਾਰੇ ਵਧੀਆ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ
ਇਹ ਵੀਰੇ ਮੈਨੂੰ ਇਹ ਨਹੀਂ ਲੱਗਦਾ ਵੀ ਇਹਨੂੰ ਆਪਾਂ ਸੁਧਾਰ ਕਰਨਾ ਚਾਹੀਦਾ ਵੀ ਟੂਰਨਾਮੈਂਟ ਟਾਈਮ ਦੇ ਹਿਸਾਬ ਨਾਲ ਮੁੱਕਿਆ ਨਾ, 5 ਵਜੇ 6 ਵਜੇ, ਹੁਣ ਤਾਂ ਘੁੰਮਣ ਦਾ ਟਾਈਮ ਹੈ।
ਬਾਈ, ਦੇਖੋ ਨਾ ਜੀ ਆ, ਪਲੇਅਰਾਂ ਦੀ ਵੀ ਗਲਤੀ ਆ ਥੋੜ੍ਹੀ, ਕਮੇਟੀਆਂ ਦੀ ਗਲਤੀ ਵੀ ਆ।
ਠੀਕ ਹੈ ਜੀ।
ਕਮੇਟੀਆਂ ਦਾ ਕੀ ਕਹਿੰਦੇ ਆ, ਅਸੀਂ ਆ ਹਨਾ, ਏ ਕਲਾਸ ਪਲੇਅਰ ਹਨਾ, ਮੰਨ ਲਓ ਕੋਈ ਵੀ ਲਾ ਲਓ ਹਨਾ, ਇੱਕ ਦੋ ਜਗ੍ਹਾ ਟੀਮ ਕੱਟ ਦੇਣਾ, ਟਾਈਮ ਦੇਣਗੇ ਆਹ ਟੀਮ ਤੇ ਉਹ ਟਾਈਮ ਤੇ ਆਉਣੇ ਚਾਹੀਦੇ, ਨਹੀਂ ਤਾਂ ਅਸੀਂ ਟੀਮ ਕੱਟਾਂਗੇ ਨਾ, ਕੁਝ ਨਹੀਂ ਦਿੰਦੇ।
ਹਾਂਜੀ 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 ਹਾਂ ਹੂੰ ਸਹੀ ਹੈ।
ਇੱਕ ਦਿਨ ਪਲੇਅਰ ਉੱਦਾਂ ਮੁੜੇ ਬਈ, ਅਗਲੇ ਦਿਨ ਆਪੇ ਆਉਣਗੇ।
ਹਾਂਜੀ
ਹਾਂ, ਹੁਣ ਕਮੇਟੀ ਵਾਲਿਆਂ ਨੇ ਹੁੰਦਾ ਕਿ ਅਸੀਂ ਸਾਰੇ ਪਲੇਅਰ ਕਢਾਈਏ, ਹੁਣ ਵੀ ਆ ਜਾਂਦੇ ਭਾਵੇਂ ਹਨਾ, ਹੋ ਜਾਂਦੀ ਗੱਲਬਾਤ, ਲੇਟ ਹੋ ਗਿਆ, ਉਹਨਾਂ ਨੂੰ ਹੁੰਦਾ ਕਿ ਅਸੀਂ ਮੇਲਾ ਕਰਾਉਣਾ ਆਪਣਾ ਵਧੀਆ ਕਰਾਉਣਾ ਬਈ, ਇੱਕ ਦੋ ਜਗ੍ਹਾ ਤੇ ਟੀਮਾਂ ਕੱਟਣੀਆਂ ਹਨਾ।
ਹਾਂਜੀ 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 ਹਾਂਜੀ, ਤਾਂ ਕੋਈ ਆਪਣੇ ਟਾਈਮ ਤੇ ਪੁੱਜਣਗੇ।
ਹਾਂ, ਹਾਂਜੀ ਹਾਂਜੀ, ਜਦੋਂ ਵਧੀਆ ਟੀਮ ਇੱਕ ਅੱਧੀ ਵੀ ਕੱਟੀ ਗਈ, ਅਗਲੇ ਦਿਨ ਆਪੇ ਟਾਈਮ ਆਊਗਾ ਤੇ ਕੱਲ੍ਹ ਬਣਾਇਆ ਹੋਈ ਬਈ।
ਹਾਂ, ਟਾਈਮ ਨਾਲ ਲੱਗੂਗਾ। ਠੀਕ ਹੈ ਜੀ। ਇਹ ਵੀਰੇ ਮੈਂ ਇੱਕ ਦਿਨ ਪਹਿਲਾਂ ਵੀ ਅਸੀਂ ਕੱਪ ਵੀ ਕਰੀ ਸੀ, ਕਹਿੰਦੇ ਵੀ ਜਵਾਕਾਂ ਦੀ ਜਿਹੜੀ ਹੁਣ ਟੀਮ ਨਹੀਂ ਕੱਟੀ ਜਾਂਦੀ, ਜਿਹੜੇ ਸਟਾਰ ਪਲੇਅਰ ਨੇ ਉਹ ਤਾਂ ਇੱਕ ਘੰਟਾ ਵੀ ਲੇਟ ਉਹਨਾਂ ਦੀ ਟੀਮ ਨਹੀਂ ਕੱਟਦੇ, ਟੀਮ ਨਹੀਂ ਕੱਟਦੇ ਹੈਗੇ, ਵੀ ਜਿਹੜੇ ਜਵਾਕ ਹੁੰਦੇ ਨੇ ਉਹਨਾਂ ਦਾ ਕੱਟ ਦਿੰਦੇ ਨੇ।
ਉਹੀ ਤਾਂ ਗੱਲ ਆ ਬਈ, ਮੈਂ ਤੁਹਾਨੂੰ ਦੱਸ ਤਾਂ ਰਿਹਾ।
ਹਾਂ
ਹਾਂਜੀ, ਇੱਕ ਦੋ ਜਗ੍ਹਾ ਤੇ ਵਧੀਆ ਟੀਮ ਕੱਟਾਂਗੇ ਹਨਾ, ਤਾਂ ਫਿਰ ਉਹ ਪਲੇਅਰ ਆਪੇ ਅਗਲੇ ਦਿਨ ਟਾਈਮ ਨਾਲ ਆਊਗਾ ਜੀ।
ਹਾਂਜੀ ਹਾਂਜੀ। ਵੀਰੇ ਤੁਸੀਂ ਵੀ ਜਦ ਕਬੱਡੀ ਖੇਡਦੇ ਹੋ, ਕਿੰਨਾ ਟਾਈਮ ਪ੍ਰੈਕਟਿਸ ਕਰਦੇ ਹੋ, ਕੀ ਕੁਛ ਖੁਰਾਕ ਚ ਵਿੱਚ ਖਾਂਦੇ ਹੋ?
ਮੈਂ ਬਈ ਪ੍ਰੈਕਟਿਸ ਤਾਂ ਮਿਹਨਤ ਤਾਂ ਨਹੀਂ ਲਾਈ ਬਈ ਹਨਾ,
ਠੀਕ ਹੈ, ਉਹ ਟੂਰਨਾਮੈਂਟ ਤੋਂ ਲੱਗ ਜਾਂਦੇ ਹੋ ਜ਼ਿਆਦਾਤਰ।
ਹਾਂਜੀ, ਮੈਂ ਨਾ ਗਰਾਊਂਡੇ ਆਪਣੇ ਇਹ ਆ ਕਿ ਜਿਸ ਤਰ੍ਹਾਂ ਜਵਾਕ ਹੁੰਦੇ ਹੁੰਦੇ ਸੀ ਜਾਂ ਆਪਣੇ ਜਿਹੜੇ ਨਾਲ ਮੁੰਡੇ ਦੋ ਚਾਰ ਖੇਡਦੇ, ਪ੍ਰੈਕਟਿਸ ਵੱਧ ਕਰਨੀ ਬਈ, ਕੋਡੀਆਂ ਪਾਈ ਜਾਣੀਆਂ ਪਾਈ ਜਾਣੀਆਂ ਪਾਈ ਜਾਣੀਆਂ, ਜੇ ਸ਼ਾਮ ਨੂੰ ਜਮਾਂ ਬੱਸ ਹੋ ਗਈ ਉਦੋਂ ਬਹਿਣਾ।
ਹਾਂਜੀ ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਫਿਰ ਹਟਣਾ। ਠੀਕ ਹੈ ਵੀਰੇ।
ਹਾਂਜੀ, ਉੱਦਾਂ ਮਿਹਨਤ ਨਹੀਂ ਲਾਈ ਬਈ, ਨਾ ਡੰਡ ਡੁੰਡ ਨਾ, ਹੁਣ ਲਾਉਣ ਲੱਗ ਪਿਆ ਜੀ, ਸਾਲ ਕੁ ਹੋ ਗਿਆ।
ਠੀਕ ਹੈ ਜੀ ਸਰ।
ਮਿਹਨਤ ਤੋਂ ਬਿਨਾਂ ਬਈ ਮੈਂ ਤਾਂ ਇਹੋ ਆਖਾਂਗਾ ਜਿੰਨੇ ਵੀ ਨਵੇਂ ਮੁੰਡੇ ਆ, ਮਿਹਨਤ ਕਰੋ, ਮਿਹਨਤ ਤੇ ਕਰਕੇ ਹੀ ਸਾਰਾ ਕੁਝ ਆ।
ਠੀਕ ਹੈ ਜੀ।
ਮਿਹਨਤ ਹੀ ਲੌਂਗ ਟਾਈਮ ਖੜਾਊਗੀ, ਮਿਹਨਤ ਨਾਲ ਹੀ ਆ ਜੀ।
ਮਤਲਬ ਵੀ ਕਬੱਡੀ ਦੇ ਵਿੱਚ ਵੀ ਜਿਹੜਾ ਹੁਣ ਨਵੇਂ ਜਵਾਕ ਬਣੇ ਉਹਨਾਂ ਨੂੰ ਤੁਸੀਂ ਜਿਵੇਂ ਕਹਿ ਕੀ ਸਕਦੇ ਹੋ ਵੀ ਕੋਈ ਜਿਵੇਂ ਹੁਣ ਤਾਂ ਵੀ ਲੈ ਕੇ ਵੀ ਚੱਲ ਪੈਂਦੇ ਨੇ, ਤੇ ਇਹਦੇ ਤੋਂ ਨਸ਼ੇ ਤੋਂ ਕਿਵੇਂ ਰੋਕੇ ਜਾਂਦੇ ਨੇ?
ਇਹਦਾ ਬਈ ਨਸ਼ਾ ਨਹੀਂ ਆ ਨਾ, ਹੁਣ ਕਹਿ ਦਿੰਦੇ ਡਹਿ ਗਿਆ, ਹੁਣ ਪਲੇਅਰਾਂ ਦੀ ਇੰਜਰੀਆਂ ਹੀ ਬਾਹਲੀਆਂ ਹੋਈਆਂ ਬਈ।
ਹਾਂ, ਸੱਟਾਂ ਵੀ ਬਹੁਤ ਲੱਗਦੀਆਂ ਨੇ ਵੀਰੇ, ਸਹੀ ਗੱਲ ਆ।
ਹਾਂਜੀ ਹਾਂਜੀ ਬਈ।
ਹਾਂਜੀ
ਹਾਂ, ਹੁਣ ਮੰਨ ਕੇ ਚਲੋ ਪੇਨ ਕਿਲਰ ਆ ਕੋਈ, ਅਸੀਂ ਉਹ ਆਪ ਲਾਉਂਦੇ ਹਾਂ, ਉਹ ਨਸ਼ਾ ਵਾ, ਡਾਕਟਰ ਕੋਲ ਲਵਾ ਲਈਏ ਪੇਨ ਕਿਲਰ ਆ।
ਹਾਂਜੀ ਡਾਕਟਰ ਤੋਂ। ਹਾਂ, ਇਹ ਗੱਲ ਹੈ ਵੀਰੇ, ਜੇ ਤੁਸੀਂ ਆਪ ਲਾਉਣੇ ਤਾਂ ਇਹ ਵੀਰੇ ਤੁਹਾਨੂੰ ਕੀ ਲੱਗਦਾ ਵੀ ਜ਼ਰੂਰੀ ਹੈ ਮਤਲਬ ਵੀ ਜੇ ਪੇਨ ਕਿਲਰ ਲੈਣੀ ਜਾਂ ਆਪਾਂ ਜਿਹੜਾ ਨਸ਼ਾ ਕਹਿ ਦਈਏ, ਜਿਵੇਂ ਬਹੁਤ ਬਹੁਤ
ਇਹ ਆ ਬਈ। ਹਾਂਜੀ ਹਾਂਜੀ। ਮੈਂ ਤੁਹਾਨੂੰ ਦੱਸਿਆ ਮੇਰੇ ਸਿਰ ਤੇ ਵਾਲਾ ਤੋਂ ਲੈ ਕੇ ਪੈਰ ਤੱਕ ਕੋਈ ਸੱਟ ਪੈਰ ਆ, ਸਾਰੇ ਸੱਟ ਅੰਗਾਂ ਦੇ ਉਤੋਂ ਠੰਡ ਇੰਨੀ ਆ ਬਈ, ਫਿਰ ਬੰਦਾ ਨਹੀਂ ਜਾਂਦਾ ਬਈ।
ਸਾਰੇ। ਹਾਂਜੀ, ਤੇ ਵੀ ਕੱਪੜੇ ਲਾ ਕੇ ਜਾਣਾ ਪੈਂਦਾ। ਹਾਂਜੀ, ਸਹੀ ਗੱਲ ਹੈ ਵੀਰੇ। ਜਿਵੇਂ ਹੁਣ ਅਸੀਂ ਵੀ ਆਉਣੇ ਆ ਜਾਂਦੇ ਆ ਤਾਂ ਮਤਲਬ ਗੱਡੀਆਂ 'ਚ ਆਉਂਦੇ ਆ ਹਨਾ, ਤੁਸੀਂ ਤਾਂ ਫਿਰ ਵੀ ਕੱਪੜੇ ਲਾ ਕੇ ਗਰਾਊਂਡ 'ਚ ਜਾਣਾ ਹੁੰਦਾ।
ਹਾਂਜੀ ਬਈ।
ਤੇ ਤੁਸੀਂ ਵੀਰੇ ਜਿਹੜੇ ਨਵੇਂ ਮੁੰਡੇ ਉੱਠ ਰਹੇ ਨੇ ਹਨਾ, ਜਾਂ ਤੁਹਾਡੇ ਪਿੰਡ ਦੇ ਨੇ, ਤੁਸੀਂ ਉਹਨਾਂ ਨੂੰ ਕਿੰਨਾ ਕੁ ਕਹਿੰਦੇ ਹੋ ਵੀ ਤੁਸੀਂ ਅੱਗੇ ਵਧੋ, ਖੇਡੋ?
ਮੈਂ ਲਾਏ ਸੀ ਮੁੰਡੇ ਬਈ ਤਿੰਨ ਚਾਰ ਆਪਣੇ ਪਿੰਡ ਤੋਂ ਖੇਡਣਾ, ਤੇ ਬਹੁਤ ਕਰਿਆ ਉਹਨਾਂ ਦਾ, ਸਾਲ ਡੇਢ ਸਾਲ ਆਪਣੇ ਘਰੇ ਰੱਖੇ, ਸਾਰਾ ਕੁਝ ਖਵਾਇਆ ਪਿਆਇਆ ਕੋਲ ਸਾਰਾ ਹੀ ਹਨਾ, ਜਿੰਨਾ ਜੋ ਕੁਝ ਆਪ ਦੇਣਾ, ਮੰਮੀ ਨੇ ਪਹਿਲਾਂ ਉਹਨਾਂ ਨੂੰ ਦੇਣਾ, ਮੈਨੂੰ ਬਾਅਦ ਚ ਦੇਣਾਂਗੇ ਹਨਾ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਉਹਨਾਂ ਨੂੰ ਬਾਅਦ 'ਚ ਚਲੋ ਉਹਨਾਂ ਦੀ ਸੋਚ ਹੀ ਹਨਾ, ਉਹ ਹੁਣੋਂ ਹਟ ਗਿਆ ਆਪ ਹੀ।
ਸਹੀ ਸੀ। ਹਾਂ ਠੀਕ ਹੈ ਜੀ।
ਹਾਂਜੀ, ਜਾਂ ਗੱਲ ਲੋਕਾਂ ਦੀਆਂ ਗੱਲਾਂ ਚ ਆ ਕੇ ਲਾ ਲਓ, ਕੁਝ ਲਾ ਲਓ ਹਨਾ, ਉਹ ਹੁਣੋਂ ਹਟ ਗਿਆ ਆਪ ਹੀ।
ਹਾਂਜੀ ਹਾਂਜੀ। ਤੁਸੀਂ ਵੀਰੇ ਖੁਰਾਕ ਦੇ ਵਿੱਚ ਕੀ ਕੁਛ ਖਾਂਦੇ ਹੋ ਫਿਰ?
ਖੁਰਾਕ ਚ ਬਈ ਜਿਸ ਤਰ੍ਹਾਂ ਦਲੀਆ ਹੋ ਗਿਆ ਤੇ ਘਿਓ ਦਾ ਪੀਆ ਕਰੋ ਦੁੱਧ 'ਚ, ਜਿਸ ਤਰ੍ਹਾਂ ਰਾਤ ਨੂੰ ਘਿਓ ਪੀ ਲਿਆ।
ਹਾਂਜੀ। ਘਿਓ ਦੁੱਧ ਵਿੱਚ ਪਾ ਕੇ ਪੀਂਦੇ ਹੋ?
ਹਾਂਜੀ, ਬਾਕੀ ਚਿਕਨ ਚੁਕਨ, ਅੰਡੇ ਉਂਡੇ ਸਾਰਾ ਕੁਝ ਬਈ।
ਹਾਂਜੀ ਠੀਕ ਹੈ ਵੀਰੇ। ਵੀਰੇ ਮਤਲਬ ਵੀ ਹੁਣ ਤੁਸੀਂ ਅੱਗੇ ਵੀ ਖੇਡਣ ਆਏ ਹੋ, ਜਿਵੇਂ ਹੁਣ ਆਪਾਂ ਮਲੇਰਕੋਟਲੇ ਵਿੱਚ ਬੈਠੇ ਆਏ ਹੋ, ਤੁਸੀਂ ਅੰਮ੍ਰਿਤਸਰ, ਤੁਸੀਂ ਤੋਂ ਵਾਪਸ ਹੀ ਮੁੜਨਾ ਫਿਰ ਜਾਂ ਇੱਥੇ ਕਿਸੇ ਫਰੈਂਡ ਕੋਲ ਰਹਿਣਾ?
ਹੈਂ? ਨਹੀਂ ਨਹੀਂ, ਵਾਪਸੀ ਜਾਣਾ।
ਡੇਲੀ ਮਤਲਬ ਕੱਲ੍ਹ ਇੱਥੇ ਇਹੀ ਜਿਹੜੀ ਚ।
ਬਾਹਰ ਵੀ ਬਈ ਨੀਂਦ ਨਹੀਂ ਪੂਰੀ ਹੁੰਦੀ, ਰੈਸਟ ਨਹੀਂ ਹੁੰਦੀ ਜੀ। ਜਿਹੜਾ ਘਰੇ ਆਪਾਂ ਭਾਵੇਂ ਘੰਟਾ ਵੀ ਜਾ ਕੇ ਸੌਂ ਲਈਏ, ਰੈਸਟ ਹੋ ਜਾਂਦੀ।
ਠੀਕ ਹੈ, ਘਰ ਦਾ ਮਤਲਬ ਆਨੰਦ ਅੱਡਾ।
ਹਾਂਜੀ।
ਵੀਰੇ ਵੀ ਹਨਾ, ਜਦੋਂ ਤੁਸੀਂ ਕਬੱਡੀ ਖੇਡਣ ਲੱਗੇ ਤੁਸੀਂ ਦੱਸਿਆ ਵੀ ਤੁਹਾਡੇ ਘਰਦਿਆਂ ਨੂੰ ਵੀ ਯਕੀਨ ਨਹੀਂ ਸੀਗਾ, ਪਰ ਹੁਣ ਤਾਂ ਮੰਮੀ ਡੈਡੀ ਬਹੁਤ ਖੁਸ਼ ਹੋਣਗੇ ਕੁਛ, ਜਾਂ ਤੁਸੀਂ ਮਾਂ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਹਾਂਜੀ। ਮੇਰੀ ਮੰਮੀ ਤੇ ਵੱਡੇ ਭਰਾ ਜੀ ਸ਼ੁਰੂ ਤੋਂ ਸਪੋਰਟ ਰਹੀ ਹੈ। ਉਹ ਆਂਦੇ ਤੂੰ ਖੇਡ, ਕੋਈ ਚੱਕਰ ਨਹੀਂ ਹਨਾ, ਤੇ ਡੈਡੀ ਵੱਲੋਂ ਥੋੜ੍ਹਾ ਘੱਟ ਹੀ ਜੀ।
ਠੀਕ ਹੈ ਜੀ। ਹਾਂਜੀ। ਡੈਡੀ ਫਿਰ ਵੀ ਫੌਜੀ ਆ ਗਏ, ਜਿਵੇਂ ਤੁਸੀਂ ਦੱਸਦੇ ਹੋ ਹਨਾ, ਰੂਲ ਦੇ ਪੱਕੇ ਹੁੰਦੇ ਨੇ।
ਹਾਂਜੀ ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਚਲੋ ਜੀ, ਹੁਣ ਆਪਾਂ ਇਜਾਜ਼ਤ ਲੈਂਦੇ ਹਾਂ ਨਾ। ਠੀਕ ਹੈ ਵੀਰੇ, ਤੁਸੀਂ ਹਨਾ, ਤੁਸੀਂ ਮੈਂ ਕਹਿੰਦਾ ਤੁਹਾਡਾ ਨਾ ਸਮਾਈਲ ਕਿੰਗ ਰਹੇ ਹਨਾ, ਤੁਸੀਂ ਹੱਸਦੇ ਹੀ ਰਹੋ ਹਨਾ, ਤੁਹਾਨੂੰ ਮਾਲਕ ਤੰਦਰੁਸਤੀਆਂ ਬਖਸ਼ੇ, ਤੁਹਾਡੀ ਚੜ੍ਹਾਈ ਜਿੱਦਾਂ ਹੈ ਉਦੋਂ ਵੀ ਉੱਤੇ ਹੋਵੇ। ਠੀਕ ਹੈ ਜੀ ਵੀਰੇ, ਧੰਨਵਾਦ।
ਪਰਮਾਤਮਾ ਕਰਕੇ ਆ ਜੀ, ਸਾਰਾ ਕੁਝ ਪਰਮਾਤਮਾ ਕਰਕੇ ਹੀ ਆ ਜੀ।
ਹਾਂਜੀ।
ਹਾਂ, ਬੰਦਾ ਤੇ ਕੁਝ ਵੀ ਨਹੀਂ ਆ, ਉਹਨੂੰ ਯਾਦ ਰੱਖੇ ਸਾਰਾ ਕੁਝ ਹੀ ਆ ਵੀਰੇ।
ਤੁਸੀਂ ਵੀਰੇ ਠੀਕ ਹੈ ਜੀ, ਜੇ ਆਪਣੇ ਮੰਨ ਲਓ ਵੀ ਕਬੱਡੀ ਦੇ ਵਿੱਚ ਯਾਰੀ ਦੋਸਤੀ ਹੁੰਦੀ ਹੈ, ਵਧੀਆ ਲੱਗਦੀ ਹੈ ਯਾਰੀ ਦੋਸਤੀ ਜਾਂ ਮਤਲਬ ਟਾਈਮ ਦੇ ਯਾਰ ਦੋਸਤ ਹੁੰਦੇ ਨੇ?
ਕਈ ਵਧੀਆ ਵੀ ਹੁੰਦੇ ਬਈ, ਪਰ ਮੰਨ ਕੇ ਚੱਲੋ 50% ਜੇ ਵਧੀਆ, 50% ਬੰਦੇ ਵੀ ਹੈਗੇ ਆ ਕਿ ਮਤਲਬ ਲਈ।
ਜਿਹਨਾਂ ਨਾਲ ਮਾੜੇ ਵੀ ਹੈਗੇ ਆ, ਹਾਂ, ਜਿਵੇਂ ਪੰਜ, ਠੀਕ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ।
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਚਲੋ ਵੀਰੇ, ਸਾਨੂੰ ਦਿਓ ਇਜਾਜ਼ਤ, ਤੁਹਾਡਾ ਧੰਨਵਾਦ ਸਾਨੂੰ ਟਾਈਮ ਦੇਣ ਲਈ ਬਹੁਤ ਬਹੁਤ ਵੀਰੇ, ਕਿਉਂਕਿ ਅੱਜ ਕੱਲ੍ਹ ਟਾਈਮ ਬਹੁਤ ਘੱਟ ਦਿੰਦੇ ਨੇ ਹਨਾ। ਤੁਹਾਡਾ ਧੰਨਵਾਦ ਹੈ ਵੀਰੇ।
ਓਕੇ ਬਾਈ।
ਤੁਸੀਂ ਦੇਖ ਸਕਦੇ ਹੋ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਵੀ ਕਰ ਸਕਦੇ ਹੋ ਤੇ ਧੰਨਵਾਦ।